ਕੀ ਨਾਂ ਕੀ ਤੇਰਾ ਵੀਰ?
ਪੰਜਾਬ ਪੁਲਿਸ ਚ ਤੂੰ ਹੈਗਾ।
ਨਾਂ ਕੀ ਦੱਸੀ?
ਉਹ ਗੁਰਦੇਵ ਆ ਜਨਾਬ, ਤੁਸੀਂ ਗਾਲੀ ਗਾਲੀ ਕਰਨ ਦਾ ਜੇ।
ਵੀਰੇ, ਗਾਲ ਨਹੀਂ ਕੱਢੀ।
ਨਹੀਂ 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 ਨਹੀਂ, ਕਿੱਥੋਂ ਤੁਸੀਂ ਰਹਿਣ ਵਾਲੇ ਕਿੱਥੋਂ ਦੇ? ਤੂੰ ਕਿਉਂ ਪੁੱਛਣ ਦੇ ਤੁਸੀਂ ਮੈਨੂੰ?
ਗੁਰਦੇਵ ਸਿੰਘ ਤੁਸੀਂ?
ਗੁਰਦੇਵ ਸਿੰਘ, ਹਾਂਜੀ।
ਰਹਿਣ ਵਾਲਾ ਕਿੱਥੋਂ ਦੇ?
ਪੱਟੀ ਦਾ।
ਪੱਟੀ ਦਾ। ਆਉਣ ਕਿੱਧਰੋਂ?
ਗਨਮੈਨ ਲੱਗਾ ਮੈਂ, ਰਫਲ ਦੇ ਦਾਂ ਕਿਸੇ ਨੂੰ? ਤਾਂ ਤੁਹਾਨੂੰ ਦੇ ਦਾਂ ਰਫਲ?
ਆਉਣ ਕਿੱਧਰੋਂ ਡਏ ਹੋ?
ਤੂੰ ਤਾਂ ਤੋਂ ਆਉਂਦਿਆ ਸਿੱਧਾ ਹੀ।
ਤੂੰ ਤਾਂ ਆਉਂਦੇ ਫਿਰੋਜ਼ਪੁਰ ਠੀਕ ਹੈ।
ਫਿਰੋਜ਼ਪੁਰ ਚੱਲਿਆ, ਹਾਂਜੀ।
ਰਫਲ ਭਰਾਵਾ ਤੇਰੀ ਨਹੀਂ ਮੰਗਦੇ।
ਗਨਮੈਨ ਲੱਗਾ।
ਮੁਲਾਜ਼ਮ ਆ ਤੂੰ ਯਾਰ, ਅਸੀਂ ਕਾਹਤੋਂ ਗੱਲ ਫੜਨੀ?
ਅਸਲਾ ਤਾਂ ਘਰੇ।
ਤੁਸੀਂ ਬਾਈ ਤੂੰ ਨਹੀਂ, ਮੇਰੀ ਸੁਣ ਗੱਲ, ਤੁਸੀਂ ਤੂਤੀ ਜੋ ਨਾ ਲੱਗੇ ਗਨਮੈਨ, ਤੁਸੀਂ ਇੱਥੇ ਆਏ ਜੋ ਗਨ ਤੁਹਾਡੀ ਕੋ ਫਿਰ ਕਾਤੋਂ ਤੁਸੀਂ ਬਨਾਲੇ ਤੁਹਾਡਾ ਉਹ ਨਾਲ ਗਨਮੈਨ ਵਾਲਾ
ਤੇ ਜਨਾਬ ਨੂੰ ਛੱਡ ਨਹੀਂ ਗਨ ਨਹੀਂ, ਗਨ ਮੈਂ ਛੱਡ ਕੇ ਆਵਾਂ ਉੱਥੇ?
ਚਲੋ ਨਹੀਂ, ਜਮਾ ਕਰਾ ਕੇ ਆਉਂਦੇ ਫਿਰ।
ਵੀਡੀਓ ਬਣਾ। ਮੁਲਾਜ਼ਮ ਹੋ ਗਿਆ ਯਾਰ, ਮੁਲਾਜ਼ਮ ਮੁਲਾਜ਼ਮ ਮੁੰਡਾ ਯਾਰ ਮਰ ਜਾਂਦਾ ਉੱਥੇ ਕਾਰ ਉੱਥੇ ਕਾਸ਼।
ਮੁਲਾਜ਼ਮ ਰਿਪੋਰਟਰ ਵੀਰ।
ਹਾਂ, ਕੋਈ ਨਹੀਂ, ਰਿਪੋਰਟਰ ਹੀ ਆਪਣੇ। ਕੀ ਨਾਂ ਤੇਰਾ ਵੀਰ?
ਗੁਰਦੇਵ ਸਿੰਘ।
ਗੁਰਦੇਵ ਸਿੰਘ, ਕੀ ਕੰਮ ਕਰਦਾ ਤੂੰ?
ਪੰਜਾਬ ਪੁਲਿਸ ਜਨਾਬ।
ਪੰਜਾਬ ਪੁਲਿਸ ਆ। ਦਾਰੂ ਪੀਤੀ ਆ ਇਸ ਟਾਈਮ ਤੇ? ਸਿਵਲ ਤੇਰੀ ਵਰਦੀ ਆ, ਸਾਲਟ ਤੇਰੇ ਹੱਥ 'ਚ ਆ।
ਤੇ ਜਨਾਬ ਗਨਮੈਨ ਲੱਗਾ ਮੈਂ।
ਗਨਮੈਨ ਲੱਗਾ, ਸ਼ਰਾਬ ਪੀ ਕੇ ਗਨਮੈਨ?
ਨਹੀਂ, ਗਨਮੈਨ ਲੱਗਾ, ਅਸਲਾ ਤੇ ਮੇਰੇ ਕੋਲ ਚਾਹੀਦਾ ਨਾ। ਮੰਨ ਲਓ ਗਨਮੈਨ ਲੱਗਾ, ਤੂੰ ਤਾਂ ਨੂੰ ਗਨ ਲੱਗ ਅਹ ਆਪਣੇ ਲੈ- ਰਹਿ ਗਿਆ ਗਨ, ਉਹ ਤੋਂ ਬਾਅਦ ਮੈਂ ਘਰੇ ਛੱਡ ਕੇ ਆਉਂਗਾ ਉਹਦੇ? ਨਹੀਂ, ਗਨ ਉਹਦੇ ਘਰੇ ਛੱਡ ਕੇ ਆਉਂਗਾ ਤੁਸੀਂ?
ਗੰਨ ਗੱਡੀ 'ਚ ਕੱਢਣਾ ਕੀ ਮਾਮਲਾ ਆ ਗਿਆ? ਅਸੀਂ ਤੁਹਾਨੂੰ ਕੁਛ ਆਖਿਆ ਮਾੜਾ ਚੰਗਾ ਵੀ?
ਤੇ ਜਨਾਬ ਗਨ ਉਤ- ਅੰਦਰ ਪਈ ਰਵੇ
ਨਹੀਂ ਨਹੀਂ, ਕੁਛ ਨਹੀਂ ਹੁੰਦਾ।
ਚਲੋ ਚਲੋ, ਉਹ ਤੁਸੀਂ ਚਲੋ ਛੱਡੋ, ਤੁਸੀਂ ਇਹ ਦੱਸੋ ਪਹਿਲਾਂ।
ਮੈਨੂੰ ਲੱਗਾ ਉਹ ਤੇਰੇ ਨਾਲ।
ਤੇ ਜਨਾਬ ਗਨ ਨਾ- ਨਾਲ ਹੈਗਾ ਨਹੀਂ ਹੈ? ਨਹੀਂ ਨਹੀਂ, ਨਾਲ ਹੈਗਾ, ਕੋਈ ਚੱਕਰ ਨਹੀਂ, ਪਰ ਗਨ ਮੈਂ ਛੱਡ ਕੇ ਆਵਾਂ ਕਿਤੇ?
ਤੂੰ ਡਿਊਟੀ ਤੇ ਆ ਐਟਮ ਡਿਊਟੀ ਤੇ ਤੂੰ?
ਡਿਊਟੀ ਕਰਕੇ ਆਇਆ ਜੀ।
ਡਿਊਟੀ ਕਰਕੇ ਆਇਆ।
ਵਿਹਲਾ ਆਇਆ ਮੈਂ।
ਡਰਿੰਕ ਤੂੰ ਪੀਤੀ ਆ?
ਮੈਂ ਵਿਹਲ- ਮੈਂ-
ਅੱਛਾ, ਪੰਜਾਬ ਪੁਲਿਸ ਵਾਲੇ ਸਮਝਾਉਂਦੇ ਆ, ਚਲਾਨ ਕੱਟਦੇ ਡਰਿੰਕ।
ਤੇ ਜਨਾਬ- ਤੇ ਜਨਾਬ ਮੇਰੀ ਗੱਲ ਤੇ ਸੁਣ ਲਓ।
ਚਲਾਓ, ਗੱਡੀ ਨਾ ਚਲਾਓ। ਤੂੰ ਯਾਰ ਕੱਲਾ ਕੱਲਾ ਮੁੰਡਾ ਮਰ
ਨਹੀਂ, ਆਹ ਗੰਨ ਮੈਂ ਤੁਹਾਨੂੰ ਨਹੀਂ, ਉਹ ਜਨਾਬ ਲਾਈਟਾਂ ਇੰਨੀਆਂ ਫੁੱਲ ਜਾਂਦੀਆਂ ਨਾ, ਸਾਡੀ ਗੱਲ ਤੋਂ ਇਹ ਗੱਡੀ ਘੁਮਾ ਕੇ ਨਾ ਪਰਲੇ ਬੰਨੇ ਲੱਗੀ ਆ ਤੇ ਜਾਂ ਘੁੰਮ- ਘੁੰਮ ਕੇ ਲੱਗੀ ਆ। ਮੇਰੀ ਗੱਡੀ ਵੱਜ ਕੇ ਇੱਧਰ ਡੇਪੀ ਪਰਲੇ ਬੰਨੇ।
ਤੁਸੀਂ ਦੋਵਾਂ ਡਰਾਈਵਰ ਸਾਈਡਾਂ ਮਾਰੀਆਂ, ਤੁਹਾਨੂੰ ਦੋਵਾਂ ਨਹੀਂ ਕਰਾਉਣੀ ਪਤਾ ਲੱਗਾ ਤੇਰੇ ਤੇਰੀ ਵੀ ਡਰਾਈਵਰ ਸਾਈਡ ਵੱਜੀ, ਨਹੀਂ ਨਹੀਂ ਭਾਈ, ਉਹਦੀ ਵੀ ਡਰਾਈਵਰ ਸਾਈਡ ਵੱਜੀ।
ਨਹੀਂ, ਉਹ ਤਾਂ ਗੱਡੀ ਜਿੱਥੇ ਵੱਜੀ ਉੱਥੇ ਖਲੋਤੀ।
ਉਹ ਤਾਂ ਉੱਥੇ ਹੀ ਖਲੋਤੀ ਗੱਡੀ, ਉਹ ਤਾਂ ਕਿਸੇ ਬੰਨੇ ਘੁੰਮੀ ਨਹੀਂ ਗਈ।
ਆ ਡਰਾਈਵਰ ਮੁਲਾਜ਼ਮ
ਮੁਲਾਜ਼ਮ ਨੂੰ ਪਤਾ ਹੋਣਾ ਚਾਹੀਦਾ ਸ਼ਰਾਬ ਪੀ ਕੇ ਡਰਾਈਵ ਨਹੀਂ ਕਰਨੀ। ਪਤਾ ਨਹੀਂ ਕਿੱਥੋਂ ਮੁਲਾਜ਼ਮ ਲਾਤਾ।
ਬੈਲਟ ਨੰਬਰ ਕਿੰਨਾ ਤੇਰਾ?
ਜਾਣੇ ਮੁੰਡੇ ਦਾ ਨੁਕਸਾਨ ਹੋ ਜਾਂਦਾ, ਉੱਥੇ ਕੌਣ ਭਰਪਾਈ ਕਰਦਾ? ਹੁਣ ਤਾਂ ਤੂੰ ਆਖੀ ਜਾਂਦਾ ਮੇਰੀ ਗਲਤੀ ਨਹੀਂ ਹੈਗੀ।
ਚੱਲ ਮੇਰੀਆਂ ਪੱਥੀਆਂ ਟੁੱਟ ਗਈਆਂ, ਉਸ ਤੋਂ ਬਾਅਦ ਹਲੇ ਵੀ ਮੈਂ ਸਾਹ ਲੈ ਆਂਦਿਆ ਹੈ, ਮੈਂ ਪਰਵਾਹ ਨਹੀਂ ਕੀਤੀ।
ਚਲੋ ਠੀਕ ਆ।
ਹੈ ਉਹਦਾ ਟੁੱਟਾ ਕੁਛ? ਗੱਡੀ ਗੱਡੀ ਖਰਾਬ ਹੋਈ ਨਾ, ਤੁਸੀਂ ਗਲ ਪਈ ਜਾਂਦੇ ਸਾਰੇ।
ਤੋੜ ਦੇ।
ਇਹ ਨਹੀਂ ਹੁੰਦੀ, ਤੁਸੀਂ ਸਾਰੇ ਗਲ ਪਈ ਜਾਂਦੇ।
ਇਹਨੂੰ ਗੱਡੀ ਨੂੰ ਧੱਕਾ ਮਾਰੋ, ਆਪਣੇ ਪਿਛਾਂ ਕਰਦੀ ਹੋਰ ਇਹ ਵਿੱਚ ਕੋਈ ਹੋਰ ਨਾ ਰਾਤ ਵਿੱਚ।
ਨਹੀਂ ਜਨਾਬ, ਟਰੈਕਟਰ ਵੇਖਦੇ, ਟਰੈਕਟਰ ਹੈਗਾ ਕੋਈ ਲਾਗੇ ਬੰਨੇ?
ਹੈਗਾ ਟਰੈਕਟਰ ਲੈ ਆਉਂ, ਟਰੈਕਟਰ ਲੈ ਆਉਣੇ।
ਕਿੰਨਾ ਥਾਂ ਨਹੀਂ ਮਾਂ?
ਹਾਂ, ਜ਼ਿਆਦਾ ਨੀਵਾਂ ਹੈ, ਬਾਹਰ ਕੱਢ ਲਓ, ਉੱਤੇ ਨਾ ਥੱਲੇ ਨਾ ਕਰੋ, ਥੱਲੇ ਨਾ ਕਰੋ, ਉੱਤੇ ਉੱਤੇ।
ਵੱਡੇ ਅ, ਵੱਡੇ ਭਾਜੀ ਬੇਨਤੀ ਆ, ਜਿਹੜੀ ਗੱਡੀ ਮੰਨ ਲਓ ਇਧਰਲੇ ਸੱਜੇ ਹੱਥ ਵੱਜੀ ਨਾ, ਪਰਲੇ ਬੰਨੇ ਖੱਬੇ ਹੱਥ ਵੇਖ ਲਓ ਕਿੱਦਾਂ ਵੱਜੀ ਆ। ਲਾਈਟ ਨਹੀਂ, ਲਾਈਟਾਂ ਇੰਨੀਆਂ ਤੇਜ਼ ਸੀ ਨਾ, ਇੰਨੀਆਂ ਤੇਜ਼ ਸੀ ਲਾਈਟਾਂ ਵੀ ਡਿੱਪਰ ਮਾਰੇ ਆ, ਇਹਨੇ ਹਾਮੀ ਨਹੀਂ ਭਰੀ, ਹਾਮੀ ਨਹੀਂ ਭਰੀ। ਮੈਂ ਲਾਗੋਂ ਦੀ ਕੱਢਣ ਲੱਗਾ, ਉਹ ਤੋਂ ਬਾਅਦ ਇਹ ਗੱਡੀ ਪਰਲੇ ਬੰਨੇ ਲੱਗ ਗਈ ਹੈ।
ਇਹ ਪਰਲੇ ਬੰਨੇ ਲੱਗ ਗਈ ਆ ਤੇ ਮੇਰੀ ਗੱਡੀ ਇੰਨੀ ਕੁ ਵੱਜ ਗਈ, ਵੇਖੋ ਕਿੰਨੀ ਵੱਜੀ ਆ। ਆਹ ਵੇਖੋ, ਵੀਡੀਓ ਬਣਾਓ ਮੜੀ।
ਆਪਣਾ ਮੁਲਾਜ਼ਮ ਵੀ
ਹੈ ਨਹੀਂ ਹੈਗਾ ਤਾਂ ਮੁਲਾਜ਼ਮ ਹੀ ਮੈਂ।
ਅੱਛਾ, ਕਿੱਥੇ ਆਪਣੀ ਡਿਊਟੀ ਤੁਸੀਂ ਕਿਹਨਾਂ ਨਾਲ ਕਰ ਰਹੇ?
ਤਰਨ ਤਾਰਨ ਆ ਜੀ, ਤੂਤੀ।
ਨਹੀਂ, ਤੇ ਕਿਉਂਕਿ ਆਪਣੇ ਪੁਲਿਸ ਜਾਂ ਆਪਾਂ ਦੂਜਾ ਥਾਣੇ ਕਰ ਰਹੇ ਜਾਂ ਕਿਸੇ ਨਾਲ ਗਨਮੈਨ?
ਜਨਾਬ ਗਨਮੈਨ ਆ ਇੱਕ। ਇਹ ਕਹਿੰਦੇ ਗੰਨ ਕਿਉਂ ਪਾਈ ਆ, ਤੇ ਗੰਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗੰਨ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ?
ਵੀਰ ਜੀ, ਤੁਹਾਡੇ ਤੇ ਨਾ ਵੀਰ ਜੀ, ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਹੈ ਤੁਹਾਡੇ ਤੇ ਕਿ ਤੁਸੀਂ ਦਾਰੂ ਪੀਤੀ, ਡਰਿੰਕ ਕਰਕੇ ਗੱਡੀ
ਦਾਰੂ ਦੀ ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ, ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ ਫਿਰੋਜ਼ਪੁਰ ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ, ਇਹਨਾਂ ਮਾਰੀ ਪਤਾ ਨਹੀਂ ਕਿੱਧਰ ਨੂੰ ਮਾਰੀ ਹੈ।
ਇੱਕ ਗੱਲ ਕਹੋ ਜੀ, ਦਾਰੂ ਪੀਤੀ ਕਿ ਨਹੀਂ ਪੀਤੀ? ਡਰਿੰਕ ਕੀਤੀ ਹੈ, ਭਾਵੇਂ ਥੋੜੀ ਕੀਤੀ, ਜ਼ਿਆਦਾ ਕੀਤੀ।
ਨਹੀਂ, ਇੰਨਾ ਕੀ, ਇਹਦਾ ਕੀ ਮਤਲਬ ਹੁੰਦਾ?
ਨਹੀਂ, ਡਰਿੰਕ ਕੀਤੀ ਹੋਈ ਹੈ ਨਾ।
ਨਹੀਂ, ਇਹਦਾ ਮਤਲਬ ਕੀ ਹੁੰਦਾ?
ਭਰਾਵਾ, ਤੁਹਾਨੂੰ ਪਿਆਰ ਨਾਲ ਕਿਸੇ ਨੇ ਡਰਿੰਕ ਕੀਤੀ ਹੋਈ ਹੈ।
ਲੈ ਜਨਾਬ, ਡਰਿੰਕ ਕੀਤੀ, ਡਰਿੰਕ ਤਾਂ ਸਾਰੇ ਕਰਦੇ ਆ।
ਸਾਰੇ ਕਰਦੇ।
ਗੁਰਦੇਵ ਆ ਜਨਾਬ।
ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਡਾਲੇ ਨੂੰ। ਆਹ ਵੀਰ ਆ ਜੀ, ਮੁਲਾਜ਼ਮ ਆ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਆ, ਜਦੋਂ ਗਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਇੱਕ ਮਿੰਟ ਵੀਰੇ। ਆਪਾਂ ਡਰਿ- ਇਹਨਾਂ ਡਰਿੰਕ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ? ਗੱਡੀ ਸਹੀ ਚਲਾਉਂਦਾ ਮੈਂ।
ਨਹੀਂ ਨਹੀਂ ਅੱਛਾ, ਡਰਿੰਕ ਕੀਤੀ ਹੈ ਨਾ। ਇੱਕ ਮਿੰਟ ਚੁੱਪ ਯਾਰ। ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ ਆ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ।
ਨਹੀਂ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਵਾ?
ਹਨਾ ਜੀ, ਹੁਣ ਵੀ ਇਹਨੇ ਡਰਿੰਕ- ਇਹਦੇ- ਇਹਦੇ ਨਾ ਆਪਣੇ ਬੋਲੇ ਸ਼ਰਾਬ।
ਹੁਣ ਸਾਰੇ ਤੁਸੀਂ ਇਕੱਠੇ ਹੋਏ ਨੇ ਜਨਾਬ, ਤੁਸੀਂ ਸਾਰੇ ਇਕੱਠੇ ਹੋਏ ਜੀ।
ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਇੱਥੇ ਕੋਈ ਗਨਮੈਨ ਆ ਕਿਸੇ ਬੰਦੇ ਨਾਲ। ਹਾਂ, ਗਨਮੈਨ ਆ ਮੇਰੇ ਹਿਸਾਬ ਨਾਲ ਕਿਸੇ ਨਾਲ। ਇਹ ਆਪਣੇ ਆਪ ਨੂੰ ਦੱਸਦਾ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਗੁਰਦੇਵ ਸਿੰਘ ਦਾ ਨਾਂ ਹੈ, ਫਿਰੋਜ਼ਪੁਰ ਦਾ, ਮੈਨੂੰ ਲੱਗਦਾ ਫਿਰੋਜ਼ਪੁਰ ਰਹਿੰਦੇ ਆ। ਇਹ ਆਉਂਦੇ ਸੀ ਉਧਰੋਂ ਕੋਟਬੁੱਢੇ ਦੀ ਸਾਈਡ ਤੋਂ, ਇਹ ਜਾਣਦੇ ਸੀ ਬਨਾਲੇ ਨੂੰ। ਇਹ ਤਾਂ ਖੇਤ ਚੱਲੇ ਸੀ, ਮਤਲਬ ਮੁੰਡੇ ਰੋਟੀ ਦੇਣ ਇੱਥੇ ਕਣਕ ਇਹਨਾਂ ਦੇ ਸਾਡੇ, ਤੇ ਇਧਰੋਂ ਰੋਂਗ ਸਾਈਡ ਤੇ ਨੇ ਜਾ ਕੇ ਉਹਨਾਂ ਵਾਲੀ ਸਾਈਡ ਤੇ ਗੱਡੀ ਮਾਰੀ ਜਾ ਕੇ ਤੇ ਨੁਕਸਾਨ ਚੁੱਕਾ ਹੋਇਆ।
ਇਹ ਪਤਾ ਇਦਾਂ ਤੁਹਾਨੂੰ ਪਤਾ ਵਾ, ਗੱਡੀ ਵੇਖੀ ਨਾ ਤੁਸੀਂ? ਨਹੀਂ, ਸੱਜੇ ਹੱਥ ਗੱਡੀ ਵੱਜੂਗੀ। ਵੱਡੇ ਭਾਜੀ, ਬਣਾਓ ਆਪਣੀ ਗੱਡੀ ਦੀ ਵੀਡੀਓ।
ਇੱਕ ਇਹਨਾਂ ਇੱਕ ਇਹਨਾਂ ਡਰਿੰਕ ਇੱਕ ਡਰਿੰਕ ਕੀਤਾ।
ਉੱਥੇ ਖਲੋਤੀ ਹੈ।